ਸੱਤ ਅੱਠ ਮਹੀਨੇ ਤੋਂ ਆ ਰਹੇ ਨੇ। ਬਿਮਾਰੀਆਂ ਹਮੇਸ਼ਾ ਟਾਈਮ ਮੰਗਦੀਆਂ, ਜੇ ਟਾਈਮ ਦੇ ਸਕਦੇ ਹੋ ਨਾ, ਸਿਰਫ ਤੁਹਾਨੂੰ ਤਾਂ ਫੋਨ ਕਰਿਓ। ਟਾਈਮ ਦੇਣਾ ਸਭ ਤੋਂ ਜ਼ਰੂਰੀ ਚੀਜ਼ ਹੈ, ਬਾਕੀ ਸਾਰਾ ਕੁਝ ਅਸੀਂ ਕਰਾਂਗੇ, ਤੁਸੀਂ ਜੇ ਟਾਈਮ ਦੇਣਾ ਹੈ। ਭਾਜੀ, ਸੱਤ ਅੱਠ ਮਹੀਨੇ ਤੋਂ ਆ ਰਹੇ ਹੋ, ਬੇਟੀ 'ਚ ਕਿਆ ਫਰਕ ਆਇਆ ਹੈ?
ਭਾਜੀ, ਫਰਕ ਹੈਗਾ ਜੀ, ਵੀ ਤੁਰਨੇ ਵਿੱਚ ਵੀ ਫਰਕ ਹੈ ਜੀ। ਉਹਦੇ ਐਕਸਰਸਾਈਜ਼ਾਂ ਦੱਸੀਆਂ ਡਾਕਟਰ ਸਾਹਿਬ ਨੇ, ਉਹ ਕਰਦੇ ਹਾਂ ਅਸੀਂ, ਘਰੋਂ ਕਰਾਉਂਦੇ, ਰੈਗੂਲਰ ਕਰਦੇ ਹਾਂ।
ਹੂੰ ਹਾਂਜੀ।
ਫਰਕ ਹੈ ਜੀ ਕਾਫੀ, ਤੁਰਨੇ ਵਿੱਚ ਵੀ ਫਰਕ ਹੈ।
ਜਿਹੜੀ ਗਿਰਦੀ ਸੱਟਾਂ ਖਾਂਦੀ ਸੀ, ਉਹ ਨਹੀਂ ਖਾਂਦੀ ਹੈ।
ਜਿਹੜੀ ਗਿਰਦੀ ਸੱਟਾਂ ਇਹ ਨਾ ਮਤਲਬ ਤੁਰਦੀ ਤੁਰਦੀ ਨਾ ਲੱਤ ਮਾ ਲੱਤ ਫਸ ਫਸ ਕੇ ਗਿਰ ਜਾਂਦੀ ਤੀ।
ਅੱਛਾ, ਪਤਾ ਕੀ ਤੁਸੀਂ ਕਹਿ ਰਹੇ ਸੀ ਗਿਰ ਜਾਂਦੀ ਸੀ ਇਹ?
ਹਾਂ,
ਹਾਂਜੀ, ਗਿਰ ਜਾਂਦੀ ਸੀ ਬਸ ਉਹ ਜੀ ਨੇ ਆਪਣਾ ਬੈਲੈਂਸ ਖੋ
ਕਿਵੇਂ? ਇੱਧਰ ਆਇਓ।
ਤੁਰਦੀ ਤੁਰਦੀ
ਲੈਂਦੀ ਜੀ, ਬੈਲੈਂਸ ਖੋ ਲੈਂਦੀ ਜੀ ਆਪਣਾ ਲੱਤਾਂ ਦਾ, ਪੈਰਾਂ
ਹਾਂਜੀ,
ਤੁਰਦੇ
ਦਾ
ਹਾਂ,
ਤੁਰਦੇ ਭਾਜੀ ਨਾ ਬੈਲੈਂਸ ਖੋ ਲੈਂਦੀ ਹੈ।
ਬੈਲੈਂਸ ਖੋ ਕੇ ਇਹਦੇ ਇੰਨੇ ਸੱਟਾਂ, ਕਈ ਵਾਰ ਟਾਂਕੇ ਵੀ ਲੱਗੇ, ਸਿਰ 'ਚ ਬਹੁਤ ਸੱਟਾਂ ਖਾਂਦੀ ਤੀ ਜੀ।
ਸਿਰ ਤੇ ਸੱਟਾਂ ਵੱਜ ਜਾਂਦੀ, ਸਿਰ ਫਟ ਜਾਂ, ਟਾਂਕੇ ਲੱਗਦੇ ਸੀਗੇ।
ਹਾਂਜੀ ਹਾਂ, ਇੱਦਾਂ ਗਿਰ ਜਾਂਦੀ ਕਦੇ ਮੂਹਰੇ ਕਦੇ ਇੱਦਾਂ।
ਜਦ ਤੋਂ ਸੱਤ ਅੱਠ ਮਹੀਨੇ ਤੋਂ ਆ ਰਹੇ ਹੋ, ਬਿਲਕੁਲ ਨਹੀਂ ਗਿਰੀ, ਕੋਈ ਸੱਟ ਨਹੀਂ ਵੱਜੀ।
ਹੁਣ ਗਿਰੀ ਨਹੀਂ ਹੈ ਜੀ, ਹੁਣ ਨਹੀਂ ਗਿਰੀ ਹੈ ਨਹੀਂ।
ਸੰਗਤ ਜੀ, ਬਦਲਾਵ ਆ ਰਹੇ ਨੇ, ਪੇਸ਼ੈਂਟਾਂ ਦੀ ਜ਼ਿੰਦਗੀਆਂ ਬਦਲ ਰਹੀਆਂ। ਕਿੱਥੇ ਖੜੇ ਆ? ਪਿੰਡ ਮਦਰਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ। ਪਲੀਜ਼ ਮੇਰੀ ਗੱਲ ਨੂੰ ਸਮਝੋ, ਮੈਨੂੰ ਫੋਨ ਕਰਨ ਤੋਂ ਬੈਟਰ ਆ ਸਕਰੀਨਸ਼ਾਟ ਖਿੱਚ ਲਓ, ਗੂਗਲ ਤੇ ਲਿਖੋ Serve Humanity Serve God ਔਰ ਤੁਹਾਡੇ ਕੋਲ ਸਾਰੇ ਸੋਸ਼ਲ ਮੀਡੀਆ ਹੈਂਡਲ ਖੁੱਲ ਜਾਣਗੇ। ਬੇਟਾ, ਕਿਆ ਨਾਮ ਹੈ ਤੁਹਾਡਾ?
ਸਹਿਜਰੀਤ ਕੌਰ।
ਹਾਂਜੀ, ਸਹਿਜ।
ਸਹਿਜਰੀਤ ਕੌਰ।
ਦਰਦ ਹੋ ਰਹੀ ਹੈ?
ਹਾਂਜੀ।
ਹਾਂ, ਸੱਤ ਅੱਠ ਮਹੀਨੇ ਤੋਂ ਮੰਮੀ ਡੈਡੀ ਦੱਸ ਰਹੇ ਬੜੇ ਬਦਲਾਵ ਆਏ ਨੇ।
ਹਾਂ।
ਹਾਂ, ਤੁਰਨ ਤੁਰਨਾ ਫਿਰਨਾ ਚੰਗਾ ਲੱਗਦਾ ਹੁਣ?
ਹਾਂ।
ਹਾਂ, ਹੁਣ ਖੇਡਣ ਵੀ ਜਾਂਦੇ ਹੋ ਸਹੇਲੀਆਂ ਨਾਲ?
ਹਾਂਜੀ, ਥੋੜ੍ਹਾ ਬਹੁਤਾ।
ਹਾਂ, ਬਹੁਤਾ ਨਹੀਂ, ਥੋੜਾ ਬਹੁਤ ਜਾਣ ਲੱਗ ਗਏ ਹੋ, ਅੱਗੇ ਨਾਲੋਂ ਜ਼ਿਆਦਾ ਜਾਣ ਲੱਗ ਗਏ ਹੋ।
ਹਾਂਜੀ।
ਚਲੋ ਬਹੁਤ ਚੰਗੀ ਗੱਲ ਹੈ। ਕਿਹੜੇ ਕਲਾਸ 'ਚ ਪੜ੍ਹਦੇ ਹੋ?
Four.
Fourth. ਹਾਂ, ਕਿਹੜੇ ਸਕੂਲ ਦੇ ਵਿੱਚ?
S P S public school Tiur.
Tiur ਦੇ ਵਿੱਚ। ਹਾਂ ਸੰਗਤ ਜੀ, ਛੋਟਾ ਬੱਚਾ ਹੈ, ਉਸ ਮਾਂ-ਬਾਪ ਦੀ ਮਾਨਸਿਕ ਸਥਿਤੀ ਸਮਝੋ ਜਿਹਦੀ ਜੋ ਉਸ ਫਿਜ਼ੀਕਲ ਕੰਡੀਸ਼ਨ ਜਿਹਦੀ ਸਹੀ ਨਹੀਂ ਹੈਗੀ ਹੈ। ਭਾਜੀ, ਕਿੰਨੀ ਕੁ ਹੁਣ ਆਸ ਲੱਗਦੀ ਹੈ ਬੇਟੀ ਨੂੰ ਲੈ ਕੇ?
ਭਾਜੀ, ਹੋ ਜੂਗੀ ਜੀ ਆਰਾਮ, ਹੁਣ ਤਾਂ ਹੋ ਜੂਗਾ ਜੀ, ਹੋ ਜੂਗਾ ਜੀ।
ਹਾਂ, ਅੱਜ ਤੋਂ ਪਹਿਲਾਂ ਸਾਡੇ ਕੋਲ ਆਉਣ ਤੋਂ ਪਹਿਲਾਂ ਕਿੱਥੇ ਕਿੱਥੇ ਕਿਆ ਕਿਆ ਟ੍ਰੀਟਮੈਂਟ ਕਰਾਇਆ?
ਭਾਜੀ, ਅਸੀਂ ਪੀ ਜੀ ਆਈ ਗਏ ਜੀ,
ਪੀ ਜੀ ਆਈ ਬਹੁਤ ਰਹੇ ਗਏ,
ਹਾਂ, ਆਜੋ ਮਾਤਾ ਅੱਗੇ।
ਪੀ ਜੀ ਆਈ ਮੈਂ ਬਹੁਤ ਘੁੰਮਿਆ ਜੀ। ਉਹਨਾਂ ਨੇ ਉਹਨਾਂ ਨੇ ਸਾਨੂੰ ਵਰਜਿਸ਼ਾਂ ਦੱਸੀਆਂ ਜੀ।
ਬੱਤੀ ਵਿੱਚ ਵੀ ਗਏ ਆ ਜੀ, ਬੱਤੀ ਵਿੱਚ।
ਹਾਂਜੀ,
ਫਿਰ ਪੀ ਜੀ ਆਈ ਤੋਂ ਬਾਅਦ
ਫਿਰ ਸੁਕੇਤ ਹਸਪਤਾਲ ਸਾਨੂੰ ਜਵਾਬ ਦੇਤਾ, ਉਹ ਕਹਿੰਦੇ ਇਹਨੇ ਠੀਕ ਨਹੀਂ ਹੋਣਾ, ਇਹਦੀ ਰੀੜ੍ਹ ਦੀ ਹੱਡੀ ਵਿੰਗੀ ਹੈ, ਵੀ ਵਾਹਿਗੁਰੂ ਕਿਰਪਾ ਕਰੇ ਤਾਂ ਠੀਕ ਹੋ ਸਕਦਾ।
ਹਾਂ,
ਫਿਰ ਅਸੀਂ ਹਟ ਗਏ ਜੀ, ਫਿਰ ਕੁਛ ਕਰੋਨਾ ਆ ਗਿਆ ਜੀ।
ਅਸੀਂ ਲੋਕਡਾਊਨ ਤੱਕ ਜਾਂਦੇ ਰਹੇ ਜੀ।
ਫਿਰ ਸਾਡੇ ਕੋਲ ਕਿਉਂ ਆਏ ਜਦ ਉਹਨਾਂ ਨੇ ਜਵਾਬ ਦਿੱਤਾ ਸੀ?
ਭਾਜੀ, ਫਿਰ ਨਾ ਸਾਡੇ ਨਾ ਪਿੰਡ ਦਾ ਇੱਕ ਪੇਸ਼ੈਂਟ ਤਾ ਜੀ,
ਵੀ ਉਹਨਾਂ ਨੇ ਜਵਾਬ ਦੇ ਦਿੱਤਾ,
ਹਾਂ
ਗੁਰਦੀਪ ਸਿੰਘ ਤਾ ਜੀ ਮਾਸਟਰ।
ਉਹ ਉਹਨਾਂ ਨੇ
ਹਾਂ,
ਉਹ ਨਾ ਅਚਾਨਕ ਨਾ ਹੀ ਉਹ ਨਾ ਵਿਚਾਰਾ ਅਚਾਨਕ ਖੜੇ ਖੜੇ ਇੱਕਦਮ ਗਿਰ ਗਿਆ ਜੀ।
ਠੀਕ ਕੀਤਾ ਜੀ,
ਅੱਛਾ,
ਉਹਦੇ ਨਾਲ ਮਤਲਬ ਪੈਰ ਕੰਮ ਛੱਡ ਗਏ ਜੀ, ਗੁਰਦੁਆਰੇ ਜਾਂਦੀ ਸੀ।
ਉਹਨਾਂ 'ਚ ਕਾਫੀ ਫਰਕ ਆਇਆ, ਉਹ
ਉਹ ਤਾਂ ਠੀਕ ਹੋ ਗਈ ਬਿਲਕੁਲ,
ਉਹ ਤਾਂ ਠੀਕ ਹੋ ਗਈ।
ਠੀਕ ਹੋ ਗਏ।
ਠੀਕ ਹੋ ਗਈ ਜੀ।
ਪੇਸ਼ੈਂਟ ਗੁਰਦੀਪ ਸਿੰਘ ਵੀ ਠੀਕ ਹੋਇਆ, ਇਹਨਾਂ ਦੀ ਬੇਟੀ ਵੀ ਠੀਕ ਹੋ ਰਹੀ ਹੈ, ਲੇਕਿਨ ਟਾਈਮ ਦੇਣਾ ਪੈਂਦਾ ਹੈ। ਜੇ ਟਾਈਮ ਦੇ ਸਕਦੇ ਹੋ ਸਾਨੂੰ ਜ਼ਰੂਰ ਫੋਨ ਕਰੋ, ਤੁਹਾਡੀ ਸੇਵਾ ਦੇ ਵਿੱਚ ਜ਼ਰੂਰ ਸਹਿਯੋਗ ਕਰਾਂਗੇ। ਡਾਕਟਰ ਸਾਹਿਬ, ਕਿਹੜੀ ਮਸ਼ੀਨਾਂ ਲਾ ਰਹੇ ਹੋ?
ਇਹਨਾਂ ਦੇ ਨਾ ਜੀ ਪੀ ਆਈ ਵੀ ਡੀ, ਤਿੰਨ ਜਗ੍ਹਾ ਤੋਂ ਪੀ ਆਈ ਵੀ ਡੀ ਦੀ ਸ਼ਿਕਾਇਤ ਹੈ ਜੀ।
ਹਾਂ, ਅੱਛਾ, ਹਾਂ
ਥੋੜ੍ਹਾ ਜਿਹਾ ਕੁ ਸਪੋਂਡਾਈਲੋਲਿਸਥੀਸਿਸ ਹੋਇਆ ਸੀਗਾ ਬਾਹਰ ਸੀਗੇ, ਬਾਹਰ ਕੰਮ ਕਰਦੇ ਸੀ ਅਬਰੋਡ ਦੇ ਵਿੱਚ, I think Saudi Arabia ਕੰਮ ਕਰਦੇ ਸੀ।
ਹਾਂ,
ਉੱਥੇ ਇਹਨਾਂ ਨੂੰ ਪ੍ਰੋਬਲਮ ਆ ਗਈ ਸੀਗੀ ਜੀ ਅਤੇ ਪ੍ਰੋਪਰ ਟਰੀਟਮੈਂਟ ਨਹੀਂ ਮਿਲਿਆ, ਫਿਰ ਇਹ ਇੰਡੀਆ ਵਾਪਸ ਆਏ ਆ।
ਅੱਛਾ,
ਹੁਣ ਇਹਨਾਂ ਨੂੰ ਟਰੀਟਮੈਂਟ I think ਪੰਜ ਛੇ ਦਿਨ ਹੋ ਗਏ ਮੈਂ ਟਰੀਟਮੈਂਟ ਕਰ ਰਿਹਾ ਅਤੇ ਮੋਰ ਦੈਨ ਰਿਕਵਰ ਹੋ ਚੁੱਕੇ ਜੀ।
ਪੰਜ ਛੇ ਦਿਨ ਦੇ ਵਿੱਚ ਕਿਆ ਕਿਆ ਫਰਕ ਆਇਆ ਜੀ? ਸਹੀ ਸਹੀ ਦੱਸਿਓ।
ਮੈਂ ਪਹਿਲਾਂ, ਹਾਂਜੀ ਹਾਂਜੀ, ਬਿਲ ਮੇਰਾ ਜਿਹੜਾ ਤਿੰਨ ਜਗ੍ਹਾ ਤੋਂ ਹੈ, ਉਹਦੇ ਵਿੱਚ ਪੇਨ, ਖੜ੍ਹਾ ਨਹੀਂ ਹੋ, ਹਾਂਜੀ, ਖੜ੍ਹਾ ਨਹੀਂ ਹੋ ਹੁੰਦਾ ਸੀਗਾ ਅਤੇ ਹੁਣ ਪੰਜ ਦਿਨ ਤੋਂ ਮੈਂ ਜਿੱਦਾਂ ਹੁਣ ਘੰਟਾ ਖੜ੍ਹਾ ਹੋ ਜਾਂਦਾ, ਪਹਿਲਾਂ ਬਿਲਕੁਲ ਵੀ ਖੜ੍ਹਾ ਨਹੀਂ ਹੋ ਹੁੰਦਾ ਸੀਗਾ।
ਹਾਂ, ਡਿਸਕ ਸਲਿੱਪ ਸੀਗੀ ਇਹਨਾਂ ਦੀ। ਹਾਂ ਹਾਂ, ਅੱਛਾ, ਜੇ ਆਪਾਂ ਇੱਕ ਤੋਂ ਦਸ ਦੇ ਵਿੱਚ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦੋਗੇ?
ਹਾਂਜੀ, ਮੈਂ ਕਹਿੰਦਾ ਵੀ ਪੈਂਤੀ ਜਾਂ ਚਾਲੀ ਪਰਸੈਂਟ ਠੀਕ ਹੋ ਗਿਆ ਜੀ ਮੈਂ।
ਚਾਲੀ ਪਰਸੈਂਟ ਠੀਕ ਹੋ ਗਏ ਪੰਜ ਦਿਨਾਂ ਦੇ ਵਿੱਚ।
ਹਾਂਜੀ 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 ਹਾਂਜੀ।
ਹਾਂ, ਡਿਸਕ ਸਲਿੱਪ ਤੋਂ ਲੈ ਕੇ ਹਰ ਚੀਜ਼ ਦੀ ਸੇਵਾ ਸਹਿਯੋਗ ਚੱਲ ਰਿਹਾ। ਭਾਈ, ਤੁਹਾਡੇ ਤੋਂ ਪੈਸਾ ਲਿਆ ਜਾ ਰਿਹਾ ਕੋਈ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ ਸੰਗਤ ਜੀ, ਪੈਸਾ ਕੋਈ ਨਹੀਂ ਲਿਆ ਜਾਂਦਾ। ਸ- ਜੋ ਆਪਣੀ ਸ਼ਰਧਾ ਭਾਵਨਾ ਸੇਵਾ ਦੇ ਵਿੱਚ ਸਹਿਯੋਗ ਕਰ ਸਕਦੇ ਆ, ਜ਼ਰੂਰ ਕਰਨ। ਲੋਕਾਂ ਦੀ ਜ਼ਿੰਦਗੀਆਂ ਬਦਲ ਰਹੀਆਂ ਔਰ ਬ- ਬਚ ਰਹੀਆਂ ਨੇ। ਵਾਹਿਗੁਰੂ। ਕੀ ਹਾਲ ਚਾਲ ਨੇ ਭਾਈ ਸਾਹਿਬ?
ਵਧੀਆ ਜੀ।
ਹਾਂ, ਠੀਕ ਚੱਲ ਰਹੇ ਹੋ?
ਹਾਂਜੀ ਹਾਂਜੀ।
ਚੱਲੀ ਜਾਂਦੀ ਐਕਸਰਸਾਈਜ਼?
ਬਿਲਕੁਲ ਚੱਲੀ ਜਾਂਦੀ ਜੀ।
ਬੋਹੜ ਸਿੰਘ ਨੂੰ ਫਰੀਦਕੋਟ ਤੋਂ ਲੈ ਕੇ ਆਏ ਸੀਗੇ। ਹੁਣ ਬੋਹੜ ਸਿੰਘ ਸਾਡੇ ਨਾਲ ਅ, ਬਹੁਤ ਜ਼ਿਆਦਾ ਡੂੰਘੇ ਜ਼ਖਮਾਂ 'ਚ ਸੀਗਾ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿੰਨੇ ਵੱਡੇ ਵੱਡੇ ਜ਼ਖਮ ਸੀ?
ਵੱਡੇ ਵੱਡੇ ਸੀ, ਪੂਰੀ ਗਿੱਠ ਦੇ ਸੀਗੇ ਇੱਥੇ।
ਅੱਛਾ,
ਬਹੁਤ ਥੱਲੇ ਸੀਗੇ।
ਤੇ ਅ, ਸਾਡੇ ਕੋਲ ਆਏ ਹੋ ਕਿੰਨਾ ਟਾਈਮ ਹੋ ਗਿਆ?
ਚਾਰ ਮਹੀਨੇ ਤੇ ਪੱਚੀ ਕੁ ਦਿਨ ਹੋ ਗਏ।
ਅੱਛਾ, ਮਤਲਬ ਮੋਟੇ ਤੌਰ ਤੇ ਪੰਜ ਮਹੀਨੇ ਹੋ ਗਏ ਨਾ।
ਹਾਂਜੀ ਹਾਂਜੀ।
ਤੇ ਬਹੁਤ ਡੂੰਘੇ ਜ਼ਖਮਾਂ 'ਚ ਆਏ ਸੀ, ਜ਼ਖਮ ਠੀਕ ਕੀਤੇ ਗਏ ਆ, ਪੈਸਾ ਲਿਆ ਗਿਆ ਕੋਈ ਕਿਸੇ ਵੀ ਤਰ੍ਹਾਂ ਦਾ?
ਨਾ ਜੀ, ਵੈਸੇ ਨਹੀਂ, ਨਾ ਇੱਕ ਵੀ ਨਹੀਂ।
ਬੋਹੜ ਸਿੰਘ ਦੀ ਇੱਕ ਅਲੱਗ ਸਟੋਰੀ ਕਰਾਂਗੇ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਧਰਮਾਂ ਦੇ ਨਾਮ ਤੇ ਪਖੰਡਵਾਦ ਦੇ ਵਿੱਚ ਕਿਆ ਕੀਤਾ ਜਾਂਦਾ ਹੈ, ਪੇਸ਼ੈਂਟਾਂ ਨੂੰ ਕਿਵੇਂ ਮੂਰਖ ਬਣਾਇਆ ਜਾਂਦਾ ਹੈ, ਕਿਵੇਂ ਉਹ ਜ਼ਿੰਦਾ ਲਾਸ਼ਾਂ ਨਾਲ ਖੇਡਦੇ ਨੇ, ਤੁਹਾਡੇ ਨਾਲ ਜ਼ਰੂਰ ਸ਼ਾ- ਸਾਂਝਾ ਕਰਾਂਗੇ। ਤੁਸੀਂ ਤਾਂ ਭਾਈ ਸਾਹਿਬ ਤੁਰਦੇ ਫਿਰਦੇ ਵਧੀਆ ਹੋ ਨਾ ਹੁਣ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਪਾਤਸ਼ਾਹ ਦੀ, ਹਾਂਜੀ।
ਚੜ੍ਹਦੀ ਕਲਾ 'ਚ ਨਾ। ਇਹ ਤੁਰਦੇ ਫਿਰਦੇ ਨਹੀਂ ਆਏ ਸੀ, ਬਹੁਤ ਭਿਆਨਕ ਹਾਲਾਤ ਦੇ ਵਿੱਚ ਸੀਗੇ, ਲੇਕਿਨ ਬੜੇ ਮੁਸ਼ਕਿਲ ਹਾਲਾਤ ਸੀਗੇ ਨਾ। ਮਾਤਾ ਜੀ, ਤੁਹਾਡੀ ਤੇ ਪੋਤੀ ਹੈ?
ਹਾਂਜੀ, ਪੋਤੀ ਹੈ।
ਚਲੋ, ਬਹੁਤ ਸ਼ੁਕਰ ਹੈ, ਸ਼ੁਕਰ ਹੈ, ਹੋ ਜਾਏਗੀ ਠੀਕ ਹੈ ਨਾ। ਬਾਪੂ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ, ਤੁਸੀਂ ਕਿੱਥੋਂ ਆਉਂਦੇ ਹੋ?
ਮੈਂ ਖੜੇ ਤੋਂ ਆਂਦਾ।
ਖਰੜ ਤੋਂ ਆਉਂਦੇ ਹੋ। ਕਿੰਨੇ ਦਿਨ ਹੋ ਗਏ ਆਉਂਦੇ ਹੋਏ?
ਤਿੰਨ ਚਾਰ ਦਿਨ ਹੋਏ ਅੱਜ।
ਚਾਰ ਦਿਨ ਹੋ ਗਏ। ਕਿਵੇਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ।
ਟ੍ਰੀਟਮੈਂਟ ਤੁਹਾਡੇ ਲਈ ਪੈਸਾ ਲਿਆ ਜਾਂਦਾ ਕੋਈ?
ਹਾਂਜੀ ਠੀਕ। ਨਹੀਂ ਨਹੀਂ, ਕੋਈ ਪੈਸਾ ਨਹੀਂ ਲਿਆ ਜਾਂਦਾ, ਕੋਈ ਪੈਸਾ ਨਹੀਂ ਲਿਆ ਜਾਂਦਾ।
ਪ੍ਰਸ਼ਾਦਾ ਪਾਣੀ ਇੱਥੇ ਹੀ ਛਕ ਕੇ ਜਾਂਦੇ ਹੋ ਨਾ?
ਪ੍ਰਸ਼ਾਦਾ ਪਾਣੀ ਛਕ ਕੇ ਜਾਂਦਾ। ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਵਧੀਆ, ਬਹੁਤ ਸ਼ੁਕਰ ਹੈ।
ਹਾਂਜੀ।
ਇਹਨਾਂ ਦਾ ਵੀ ਟ੍ਰੀਟਮੈਂਟ ਚੱਲ ਰਿਹਾ। ਸਾਹ ਤੇ ਵੀਡੀਓ ਸਾਂਝੇ ਕਰਨਾ ਤੁਹਾਡਾ ਫਰਜ਼ ਹੈ, ਠੀਕ ਹੈ, ਕਿਉਂਕਿ ਬਹੁਤ ਸਾਰੇ ਪੇਸ਼ੈਂਟਾਂ ਦੀ ਜ਼ਿੰਦਗੀਆਂ ਬਚਣਗੀਆਂ। ਇਸ ਗੱਲ ਨੂੰ ਜ਼ਰੂਰ ਮੱਦੇਨਜ਼ਰ ਗੌਰ ਕਰਿਓ ਔਰ ਵੀਡੀਓ ਜ਼ਰੂਰ ਸਾਂਝੇ ਕਰ ਦਿਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।